ਇਸ ਟਾਈਮ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਉੱਤੋਂ। ਤਾਂ ਮੁਕਤਸਰ ਸਾਹਿਬ ਦੇ ਵਿੱਚ ਇੱਕ ਵੱਡੀ ਪੁਲਿਸ ਦੀ ਕਾਰਜਪ੍ਰਣਾਲੀ ਦੇ ਉੱਤੇ ਵਧੀਆ ਇੱਕ ਸ਼ਲਾਘਾਯੋਗ ਜਿਹੜਾ ਕੰਮ ਕਹਿ ਸਕਦੇ ਹਾਂ, ਪੁਲਿਸ ਨੇ ਇੱਕ ਬਹੁਤ ਐਨਕਾਊਂਟਰ ਕੀਤਾ ਹੈ। ਲੌਰੈਂਸ ਬਿਸ਼ਨੋਈ ਦੇ ਨਾਮ ਤੋਂ ਲੈ ਕੇ ਫਿਰੌਤੀ ਮੰਗੀ ਜਾ ਰਹੀ ਸੀ। ਤਾਂ ਲੌਰੈਂਸ ਬਿਸ਼ਨੋਈ ਦੇ ਨਾਮ ਨੂੰ ਲੈ ਕੇ 1 ਕਰੋੜ ਦੀ ਫਿਰੌਤੀ ਮੰਗੀ ਗਈ ਸੀ। ਤਾਂ ਫਿਰੌਤੀ ਸੀ ਜਿਹੜੀ ਸੇਤੀਆ ਪੇਪਰ ਮਿਲ ਦੇ ਠੇਕੇਦਾਰ ਤੋਂ ਮੰਗੀ ਗਈ ਸੀ। ਠੇਕੇਦਾਰ ਦੇ ਨਾਲ ਜਿਹੜਾ 1 ਕਰੋੜ ਰੁਪਇਆ ਫਿਰੌਤੀ ਮੰਗੇ ਸੀ, ਪਰ ਜਿਹੜਾ ਉਹ ਮਾਮਲਾ ਸੀ ਉਹ 15 ਲੱਖ ਤੇ ਸਿਮਟ ਗਿਆ। ਤਾਂ ਪੁਲਿਸ ਨੇ ਵੀ ਫਿਰ ਟਰੈਪ ਲਾ ਕੇ ਉਹਨਾਂ ਦਾ ਐਨਕਾਊਂਟਰ ਕੀਤਾ ਹੈ। ਤਾਂ ਬਿਲਕੁਲ ਉਹਨਾਂ ਨੂੰ ਪੇਪਰ ਪੈਸੇ ਜਿਹੜੇ ਸੀਗੇ ਪੇਪਰ ਮਿਲ ਦੇ ਵਿੱਚ ਸਾਈਡ ਤੇ ਬੁਲਾ ਕੇ ਉਹਨਾਂ ਨੂੰ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਪੁਲਿਸ ਨੇ ਟਰੈਪ ਲਾਇਆ। ਤਾਂ ਉਹ ਟਰੈਪ ਲਾਉਣ ਤੋਂ ਬਾਅਦ ਪੁਲਿਸ ਨੇ ਜਿਹੜਾ ਫਾਇਰਿੰਗ, ਆਪਸੀ ਮੁੱਠਭੇੜ ਹੋਈ ਹੈ, ਫਾਇਰਿੰਗ ਹੋਈ ਹੈ। ਫਾਇਰਿੰਗ ਤੋਂ ਬਾਅਦ ਜਿਹੜੀਆਂ ਕਾਫੀ ਇੱਕ ਜਣੇ ਦੇ ਇੰਜਰਡ ਹੋਏ ਆ ਫਾਇਰਿੰਗ ਦੇ ਵਿੱਚ, ਦੋਨੇ ਆਪਸੀ ਗੁੱਟ ਦੇ ਵਿੱਚ ਫਾਇਰਿੰਗ ਹੋਈ ਹੈ। ਤਾਂ ਮੁਕਤਸਰ ਸਾਹਿਬ ਦੇ ਐਸਐਸਪੀ ਵੱਲੋਂ ਤਮਾਮ ਬੜੀਆਂ ਗੱਲਾਂ ਆਖੀਆਂ ਗਈਆਂ ਨੇ। ਤਾਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਸੇਤੀਆ ਪੇਪਰ ਮਿਲ ਦੇ ਇੱਕ ਠੇਕੇਦਾਰ ਦੇ, ਟਾਈ ਅਪ ਠੇਕੇਦਾਰ ਦੇ ਕੋਲੋਂ। ਤਾਂ ਮੁਕਤਸਰ ਦੇ ਵਿੱਚ ਮੁਕਤਸਰ ਪੁਲਿਸ ਦਾ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਕਿ ਅਕਸਰ ਗੈਂਗਸਟਰਾਂ ਦੇ ਮਾੜੇ ਅਨਸਰਾਂ ਦੇ ਖਿਲਾਫ ਹਮੇਸ਼ਾ ਜਿਹੜੀ ਪੁਲਿਸ ਦਾਅਵੇ ਤਾਂ ਕਰਦੀ ਸੀ, ਪਰ ਉਹ ਅਸਰ ਹੈ ਜਿਹੜਾ ਅੱਜ ਦੇਖਣ ਨੂੰ ਮਿਲਿਆ। ਤਾਂ ਉੱਥੇ ਹੀ ਐਸਐਸਪੀ ਤੁਸ਼ਾਰ ਗੁਪਤਾ ਵੱਲੋਂ ਵੱਡੀ ਗੱਲਬਾਤ ਆਖੀ ਗਈ ਹੈ ਕਿ ਜਿਹੜੇ ਇਹਨਾਂ ਦੇ ਬੈਕਵਰਡ ਜਾਂ ਫੋਰਵਰਡ ਲਿੰਕ ਹੋਣਗੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ, ਫਰੋਲਿਆ ਜਾ ਰਿਹਾ। ਤਾਂ ਉਹਨਾਂ ਦੇ ਨਾਲ ਜਿੰਨਾ ਵੀ ਬੰਦਿਆਂ ਦੇ ਟਾਈ ਅਪ ਨਿਕਲਣਗੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਤਾਂ ਇਹ ਅਹਿਮ ਗੱਲ ਹੈ ਜਿਹੜੀ ਉਹਨਾਂ ਵੱਲੋਂ ਆਖੀ ਗਈ ਹੈ। ਤਾਂ ਕਿਸ ਤਰ੍ਹਾਂ ਅਕਸਰ ਪੂਰਾ ਮਾਮਲਾ ਕੀ ਸੀਗਾ, ਅਕਸਰ ਇਹ ਲੌਰੈਂਸ ਬਿਸ਼ਨੋਈ ਦਾ ਨਾਮ ਲੈ ਕੇ ਲੋਕਾਂ ਕੋਲੋਂ ਫਿਰੌਤੀਆਂ ਮੰਗ ਰਹੇ ਸੀ, ਅਕਸਰ ਕੀ ਕਾਰਨ ਸੀਗਾ? ਜਿਹੜੇ ਤਿੰਨ ਜਣੇ ਦੇ ਉੱਤੇ ਜਿਹੜੀ ਇਹਨਾਂ ਨੇ ਪੁਲਿਸ ਨੂੰ ਵੇਖ ਕੇ, ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜੀ ਪਹਿਲਾਂ ਫਾਇਰਿੰਗ ਸ਼ੁਰੂ ਕੀਤੀ ਸੀ, ਤਾਂ ਫਿਰ ਜਵਾਬੀ ਜਿਹੜਾ ਹੋਇਆ ਇੱਕ ਦੂਜੇ ਦੋਨੇ ਪੱਖਾਂ ਦੇ ਵਿੱਚ ਪੁਲਿਸ ਨੇ ਵੀ ਜਵਾਬੀ ਫਾਇਰ ਕੀਤੇ ਨੇ। ਤਾਂ ਉੱਥੇ ਹੀ ਜਿਹੜੀ ਪੁਲਿਸ ਹੈ ਵੱਡੇ ਤੌਰ ਦੇ ਉੱਤੇ ਐਕਸ਼ਨ ਮੋਡ ਦੇ ਵਿੱਚ ਆਈ ਹੈ। ਤਾਂ ਡੀਐਸਪੀ ਡੀ, ਐਸਪੀ ਡੀ ਉਸ ਫਾਇਰਿੰਗ ਦੇ ਵਿੱਚ ਮੌਜੂਦ ਰਹੇ ਸੀ। ਤਾਂ ਉਹਨਾਂ ਦੀ ਅਗਵਾਈ ਹੇਠ ਜਿਹੜੀਆਂ ਕਹਿ ਸਕਦੇ ਹਾਂ ਦੋਨੇ ਜਿਹੜੀਆਂ ਪੁਲਿਸ ਪਾਰਟੀ ਵੀ ਫਾਇਰਿੰਗ ਐਕਸ਼ਨ ਦੇ ਮੂਡ ਦੇ ਵਿੱਚ ਸੀਗੀ। ਤਾਂ ਲਗਾਤਾਰ ਟਰੈਪ ਲਾਇਆ ਹੋਇਆ ਸੀ ਜੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਇਸ ਤਰ੍ਹਾਂ ਗੰਦੇ ਅਨਸਰਾਂ ਦੇ ਖਿਲਾਫ। ਤਾਂ ਅਕਸਰ ਪੂਰਾ ਮਾਮਲਾ ਵੇਖਣ ਨੂੰ ਕੀ ਹੈ, ਅਕਸਰ ਪੁਲਿਸ ਐਸਐਸਪੀ ਮੌਕੇ ਤੇ ਪਹੁੰਚੇ, ਤੁਸ਼ਾਰ ਗੁਪਤਾ ਵੱਲੋਂ ਵੀ ਮੀਡੀਆ ਨਾਲ ਗੱਲਬਾਤ ਕੀਤੀ ਗਈ ਸੀ। ਮੀਡੀਆ ਦੀ ਗੱਲਬਾਤ 'ਚ ਕੀ ਆਖਿਆ, ਸੁਣਦੇ ਹਾਂ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਸੀਗੇ ਇੱਕ ਕੰਟਰੈਕਟਰ ਸੇਤੀਆ ਮਿਲਸ ਦੇ ਵਿੱਚ। ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ। ਤੇ ਜੋ ਸਾਧੂ ਰਾਮ ਹੈਗੇ, ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ। ਅਪਰੋਚ ਕਰਨ ਤੋਂ ਬਾਅਦ ਅਸੀਂ ਟੀਮਾਂ ਬਣਾਈ ਤੇ ਜੋ ਐਕਸਟੋਰਸ਼ਨਿਸਟ ਸੀਗੇ, ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ।
ਜੇ ਇਹ ਸੀਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨਸ ਚੱਲਦੀ ਰਹੀ ਜੀ। ਨੈਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ, ਜੋ ਪੈਸੇ ਨੂੰ ਲੈਣ ਆਵਾਂਗੇ, ਇਹਨਾਂ ਨੂੰ ਟਰੈਪ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ। ਸਾਡੀ incharge CIA under the supervision of SPD ਤੇ DSPD ਇਹ ਇੱਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ। ਜਦੋਂ ਸਾਡੀ ਟੀਮ ਨੇ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ, ਤਿੰਨ ਮੁੰਡੇ ਸੀਗੇ, ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਕੀਤੀ, ਜਿਹਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ, ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕਰ ਗਿਆ ਗਿਆ। ਇਹਨਾਂ ਚੋਂ ਇੱਕ ਹੈਗਾ ਸੁਖਮੰਦਰ ਸਿੰਘ, ਇੱਕ ਸਰਬਨ ਸਿੰਘ ਤੇ ਇੱਕ ਲਖਵੀਰ ਸਿੰਘ। ਤੇ ਮੈਂ ਇਹ ਵੀ ਦੱਸਣਾ ਚਾਹਨਾ ਹੈ ਕਿ ਇਹਨਾਂ ਚੋਂ ਇੱਕ ਮੁੰਡਾ ਉਹ ਸੀਗਾ ਜੋ ਕਿ ਜੋ ਠੇਕੇਦਾਰ ਹੈਗਾ, ਜਿਹਨੂੰ ਐਕਸਟੋਰਸ਼ਨ ਕਾਲਸ ਆ ਰਹੀ ਸੀਗੀਆਂ, ਇਹਦੇ ਨਾਲ ਹੀ ਕੰਮ, ਇਹਦੇ ਅੰਡਰ ਕੰਮ ਕਰਦਾ ਸੀ। ਤੇ ਇਹਨਾਂ ਨੇ ਜੋ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਪਤਾ ਲੱਗਿਆ ਕਿ ਇਹਨਾਂ ਨੇ ਇਹਨੂੰ ਟਾਰਗੇਟ ਬਣਾ ਕੇ ਇਹ ਤੋਂ 1 ਕਰੋੜ ਰੁਪਏ ਐਕਸਟੋਰਟ ਕਰਨ ਦਾ ਪਲਾਨ ਕੀਤਾ ਸੀ। ਤੇ ਬਾਅਦ ਦੇ ਵਿੱਚ ਜੋ ਗੱਲ ਹੈਗੀ ਹੈ, ਉਹ 15 ਲੱਖ ਦੇ ਵਿੱਚ ਮੁੱਕੀ ਸੀ ਤੇ 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਟਰੈਪ ਕਰਕੇ ਜਦੋਂ ਇਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ ਬੜੀ ਬਹਾਦਰੀ ਦੇ ਨਾਲ, ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਦੇ ਜੋ ਹੈ ਫਾਇਰ ਵੱਜਾ ਹੈ, ਉਹਨੂੰ ਹਸਪੀਟਲ ਲੈ ਕੇ ਗਿਆ। He is injured but he is safe.
Sir, ਕਦੋਂ ਤੋਂ ਇਹ ਇਹਨਾਂ ਤੋਂ ਰੰਗਦਾਰੀ ਮੰਗ ਰਹੇ ਸੀ?
ਇਹ ਰੰਗਦਾਰੀ ਨੂੰ ਚੱਲਦੇ ਜੀ 2 ਦਿਨ ਹੋ ਗਏ ਸੀ। ਕੱਲ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਤੇ ਨਾਲ ਦੇ ਨਾਲ ਹੀ ਇਸ ਤੇ ਅਸੀਂ FIR ਦਰਜ ਕਰਤੀ ਸੀ ਤੇ we had started working out ਕਿ ਇਹ ਜੋ ਬੰਦੇ ਹੈਗੇ, ਕਿਵੇਂ ਇਹਨਾਂ ਨੂੰ ਨੈਬ ਕਰਾਂਗੇ। ਇਹ ਲਾਰੈਂਸ ਬਿਸ਼ਨੋਈ ਜੋ ਗੈਂਗਸਟਰ ਹੈਗਾ, ਉਹਦਾ ਨਾਮ ਲੈ ਕਰ ਫਿਰੌਤੀ ਮੰਗ ਰਹੇ ਸੀ।
ਤੇ ਸਰ, ਹੈਗਾ ਵੀ ਸੀ ਕੋਈ ਲਾਰੈਂਸ ਰਾਣਾ ਨਾਲ ਸੰਬੰਧ?
ਨਹੀਂ, ਜੋ ਹਾਲੇ ਜੋ ਮੁੱਢਲੀ ਮੁੱਢਲੀ ਪੜਤਾਲ ਹੈਗੀ ਜੀ, ਉਹਦੇ ਵਿੱਚ ਲਾਰੈਂਸ ਨਾਲ ਕੋਈ ਕਨੈਕਸ਼ਨ ਹਾਲੇ ਤੱਕ ਨਹੀਂ ਨਿਕਲਿਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੀ ਅਰੈਸਟ ਪਾ ਕੇ ਰਿਮਾਂਡ ਲੈ ਕੇ we will see ਕਿ ਇਹ ਕਿਹਦੇ ਨਾਲ ਇਹਨਾਂ ਦੇ ਲਿੰਕਸ ਜੁੜੇ ਹੋਏ ਹੈ। ਜੇਕਰ ਕੋਈ ਹੋਰ ਵੀ ਬੰਦਾ ਇਹਨਾਂ ਦੇ ਅੱਗੇ ਸਾਨੂੰ ਮਿਲਦਾ ਹੈ ਜੋ ਲਿੰਕ ਹੁੰਦਾ ਇਹਨਾਂ ਦੇ ਨਾਲ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਨੂੰ ਵੀ ਫੜਿਆ ਜਾਏਗਾ।
Okay sir, thank you.